ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਸਵੇਰ ਦਾ ਨਾਸ਼ਤਾ ਦਹੀਂ ਨਾਲ ਕਰਦੇ ਸਨ ਤੇ ਦਹੀਂ ਲਿਆਉਣ ਦੀ ਸੇਵਾ ਇੱਕ ਸਿੱਖ ਕਰਦਾ ਸੀ, ਜਿਸ ਦਾ ਨਾਮ ਸੀ ਭਾਈ ਲੰਗਾਹ। ਤੇ ਭਾਈ ਲੰਗਾਹ ਦਾ ਜਿਹੜਾ ਪਿੰਡ ਸੀ, ਉਹ ਸ੍ਰੀ ਗੋਇੰਦਵਾਲ ਸਾਹਿਬ ਤੋਂ 2 ਕੋਹ ਦੀ ਦੂਰੀ ਤੇ ਸੀ ਤੇ ਉਹ ਰੋਜ਼ਾਨਾ ਸਵੇਰੇ 2 ਕੋਹ ਦੀ ਦੂਰੀ ਤੈਅ ਕਰਕੇ ਗੁਰੂ ਜੀ ਵਾਸਤੇ ਦਹੀਂ ਲੈ ਕੇ ਆਉਂਦਾ ਸੀ। ਹਾਲਾਂਕਿ ਭਾਈ ਲੰਗਾਹ ਦੀ ਜਿਹੜੀ ਇੱਕ ਲੱਤ ਸੀ, ਉਹ ਬਚਪਨ ਤੋਂ ਹੀ ਨਹੀਂ ਕੰਮ ਕਰਦੀ ਸੀ ਤੇ ਉਹ ਲੰਗੜਾ ਕੇ ਚੱਲਦਾ ਸੀ। ਕਰ ਸਕਦਾ? ਤਾਂ ਭਾਈ ਲੰਗਾਹ ਜੀ ਉਸ ਚੌਧਰੀ ਨੂੰ ਅਕਸਰ ਇਹੀ ਜਵਾਬ ਦਿੰਦੇ ਕਿ ਮੈਂ ਤਾਂ ਨਿਸ਼ਕਾਮ ਸੇਵਾ ਕਰਦਾ ਹਾਂ, ਮੈਨੂੰ ਆਪਣੇ ਗੁਰੂ ਜੀ ਪਾਸੋਂ ਕੁਝ ਨਹੀਂ ਚਾਹੀਦਾ। ਪਰ ਚੌਧਰੀ ਭਾਈ ਲੰਗਾਹ ਜੀ ਦੇ ਇਹਨਾਂ ਉੱਤਰਾਂ ਤੋਂ ਸੰਤੁਸ਼ਟ ਨਹੀਂ ਹੁੰਦਾ ਤੇ ਅਕਸਰ ਬੋਲਦਾ ਕਿ ਸਾਨੂੰ ਤੇਰੇ ਉੱਪਰ ਬਹੁਤ ਤਰਸ ਆਉਂਦਾ ਹੈ, ਕੀ ਤੇਰੇ ਗੁਰੂ ਨੂੰ ਤੇਰੇ ਉੱਪਰ ਤਰਸ ਨਹੀਂ ਆਉਂਦਾ? ਤਾਂ ਜਵਾਬ ਵਿੱਚ ਭਾਈ ਲੰਗਾਹ ਜੀ ਕਹਿੰਦੇ ਕਿ ਗੁਰੂ ਜੀ ਸਮਰੱਥ ਹਨ ਤੇ ਪਿਤਾ ਸਵਰੂਪ ਹਨ। ਉਹ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਆਪੇ ਹੀ ਜਾਣਦੇ ਹਨ। ਉਹਨਾਂ ਨੂੰ ਜੋ ਵੀ ਉਚਿਤ ਲੱਗੇਗਾ, ਉਹ ਉਸੇ ਪ੍ਰਕਾਰ ਦੀਆਂ ਬਖਸ਼ਿਸ਼ਾਂ ਦੇਣਗੇ। ਗੁਰੂ ਪਿਆਰਿਓ, ਜਿਹੜਾ ਚੌਧਰੀ ਸੀ, ਉਹ ਵਾਸਤਵ ਵਿੱਚ ਪੈਸੇ ਦੇ ਹੰਕਾਰ ਨਾਲ ਭਰਿਆ ਹੋਇਆ ਸੀ ਤੇ ਇੱਕ ਮਨਚਲਾ ਨਾਸਤਿਕ ਕਿਸਮ ਦਾ ਵਿਅਕਤੀ ਸੀ, ਜਿਸ ਨੂੰ ਪਰਮਾਤਮਾ ਤੇ ਧਰਮ ਕਰਮ ਉੱਤੇ ਕੋਈ ਵਿਸ਼ਵਾਸ ਨਹੀਂ ਸੀ ਤੇ ਇਸੇ ਦੇ ਚੱਲਦੇ ਹੀ ਉਹ ਰੋਜ਼ਾਨਾ ਭਾਈ ਲੰਗਾਹ ਜੀ ਨੂੰ ਪਰੇਸ਼ਾਨ ਕਰਦਾ ਸੀ। ਪਰ ਰੋਜ਼ਾਨਾ ਪਰੇਸ਼ਾਨ ਕਰਨ ਦੇ ਬਾਵਜੂਦ ਵੀ ਜਦੋਂ ਫਿਰ ਵੀ ਚੌਧਰੀ ਦਾ ਮਨ ਨਾ ਭਰਿਆ, ਤਾਂ ਇੱਕ ਦਿਨ ਉਸਨੇ ਭਾਈ ਲੰਗਾਹ ਜੀ ਨੂੰ ਰਸਤੇ ਵਿੱਚ ਘੇਰ ਲਿਆ ਤੇ ਆਪਣੇ ਦੋਸਤਾਂ ਸਮੇਤ ਉਹਨਾਂ ਨੂੰ ਪਰੇਸ਼ਾਨ ਕਰਨ ਲੱਗਾ।
ਤਾਂ ਭਾਈ ਲੰਗਾਹ ਜੀ ਬੜੇ ਸਬਰ ਨਾਲ ਬੋਲੇ ਕਿ ਮੈਨੂੰ ਤਾਂ ਅੱਜ ਤੱਕ ਇਹ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਲੰਗੜਾ ਹਾਂ। ਤਾਂ ਭਾਈ ਲੰਗਾਹ ਜੀ ਦੀ ਇਹ ਗੱਲ ਸੁਣ ਕੇ ਚੌਧਰੀ ਹੋਰ ਖਿਝ ਗਿਆ ਤੇ ਆਖਣ ਲੱਗਾ ਕਿ ਠੀਕ ਹੈ, ਜੇਕਰ ਇਹ ਗੱਲ ਹੈ ਤਾਂ ਅੱਜ ਤੈਨੂੰ ਤੇਰੀ ਇਹ ਵਿਸਾਖੀ ਨਹੀਂ ਮਿਲੇਗੀ। ਤੇ ਹੁਣ ਦੱਸ, ਤੈਨੂੰ ਤੇਰੀ ਲੱਤ ਠੀਕ ਕਰਵਾਉਣ ਦੀ ਲੋੜ ਹੈ ਜਾਂ ਨਹੀਂ ਹੈ? ਤਾਂ ਭਾਈ ਲੰਗਾਹ ਜੀ ਨੇ ਬੜੇ ਹੀ ਨਰਮ ਸੁਭਾਅ ਨਾਲ ਚੌਧਰੀ ਨੂੰ ਬੇਨਤੀ ਕੀਤੀ ਕਿ ਮੈਨੂੰ ਜਾਣ ਦਿਓ, ਕਿਉਂਕਿ ਗੁਰੂ ਸਾਹਿਬ ਜੀ ਦੇ ਨਾਸ਼ਤਾ ਕਰਨ ਦਾ ਸਮੇਂ ਹੋ ਚੁੱਕਿਆ ਹੈ। ਪਰ ਚੌਧਰੀ ਕਿੱਥੇ ਮੰਨਣ ਵਾਲਾ ਸੀ ਤੇ ਆਖਣ ਲੱਗਾ ਕਿ ਤੈਨੂੰ ਸਾਲਾਂ ਬਤੀਤ ਹੋ ਗਏ ਸੇਵਾ ਕਰਦੇ ਕਰਦੇ, ਅਜਿਹੀ ਸੇਵਾ ਦਾ ਕੀ ਮੁਨਾਫਾ ਜਿਸ ਨਾਲ ਸਰੀਰ ਦਾ ਥੋੜ੍ਹਾ ਜਿਹਾ ਕਸ਼ਟ ਵੀ ਨਾ ਦੂਰ ਹੋ ਸਕੇ। ਪਰ ਭਾਈ ਲੰਗਾਹ ਜੀ ਫਿਰ ਵੀ ਅਡੋਲ ਹੋ ਕੇ ਨਿਮਰਤਾ ਪੂਰਵਕ ਪ੍ਰਾਰਥਨਾ ਕਰਦੇ ਰਹੇ ਕਿ ਚੌਧਰੀ ਜੀ, ਮੈਨੂੰ ਜਾਣ ਦਿਓ। ਤਾਂ ਅਖੀਰ ਵਿੱਚ ਚੌਧਰੀ ਨੇ ਆਪਣਾ ਮਨ ਬਦਲ ਕੇ ਭਾਈ ਲੰਗਾਹ ਨੂੰ ਵਿਸਾਖੀ ਵਾਪਸ ਦੇ ਦਿੱਤੀ। ਪਰ ਉਦੋਂ ਤੱਕ ਬੜੀ ਦੇਰ ਹੋ ਚੁੱਕੀ ਸੀ। ਤੇ ਜਦੋਂ ਭਾਈ ਲੰਗਾਹ ਜੀ ਦਹੀਂ ਲੈ ਕੇ ਗੁਰੂ ਜੀ ਦੇ ਪਾਸ ਪਹੁੰਚੇ ਤਾਂ ਗੁਰੂ ਸਾਹਿਬ ਜੀ ਨੇ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ। ਤਾਂ ਭਾਈ ਲੰਗਾਹ ਜੀ ਨੇ ਉੱਤਰ ਦਿੱਤਾ ਕਿ ਗੁਰੂ ਜੀ, ਤੁਸੀਂ ਤਾਂ ਸਰਬ ਗਿਆਤ ਹੋ, ਮੈਂ ਕੀ ਦੱਸ ਸਕਦਾ ਹਾਂ? ਤਾਂ ਭਾਈ ਲੰਗਾਹ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਸਤ ਕਰਤਾਰ ਆਪੇ ਭਲੀ ਕਰਨਗੇ। ਤੁਸੀਂ ਇੱਕ ਕੰਮ ਕਰੋ ਕਿ ਲਾਹੌਰ ਜਾਓ, ਉੱਥੇ ਤੁਹਾਨੂੰ ਸੂਫੀ ਸੰਤ ਸ਼ਾਹ ਹੁਸੈਨ ਜੀ ਮਿਲਣਗੇ ਤੇ ਉਹਨਾਂ ਨੂੰ ਕਹੋ ਕਿ ਮੈਨੂੰ ਤੁਹਾਡੇ ਪਾਸ ਅਮਰਦਾਸ ਜੀ ਨੇ ਭੇਜਿਆ ਹੈ ਤੇ ਨਾਲ ਹੀ ਬੇਨਤੀ ਕਰਨਾ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ ਭਾਈ ਲੰਗਾਹ ਜੀ ਨੇ ਆਗਿਆ ਪਾ ਕੇ ਅਜਿਹਾ ਹੀ ਕੀਤਾ। ਬੈਲ ਗੱਡੀ ਦੀ ਯਾਤਰਾ ਕਰਕੇ ਉਹ ਲਾਹੌਰ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਸ਼ਾਹ ਹੁਸੈਨ ਦੇ ਦਰਬਾਰ ਵਿੱਚ ਬੇਨਤੀ ਕੀਤੀ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ ਸ਼ਾਹ ਹੁਸੈਨ ਨੇ ਭਾਈ ਲੰਗਾਹ ਦੀ ਸਾਰੀ ਗੱਲ ਨੂੰ ਜਦੋਂ ਗੌਰ ਨਾਲ ਸੁਣਿਆ ਤਾਂ ਆਖਣ ਲੱਗਾ ਕਿ ਗੁਰੂ ਅਮਰਦਾਸ ਜੀ ਤਾਂ ਆਪ ਹੀ ਪੂਰਨ ਪੁਰਖ ਹਨ, ਤੂੰ ਉਹਨਾਂ ਦਾ ਦਰਬਾਰ ਛੱਡ ਕੇ ਇੱਥੇ ਕੀ ਲੈਣ ਆਇਆ ਹੈ? ਤੂੰ ਤੁਰੰਤ ਵਾਪਸ ਚਲਾ ਜਾ ਤੇ ਉੱਥੇ ਜਾ ਕੇ ਉਹਨਾਂ ਨੂੰ ਮੇਰੇ ਵੱਲੋਂ ਪ੍ਰਾਰਥਨਾ ਕਰਨਾ ਕਿ ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਕ ਹਾਂ, ਮੇਰੇ ਕੋਲ ਇੰਨੀ ਸਮਰੱਥਾ ਕਿੱਥੇ ਜੋ ਮੈਂ ਇਹ ਚਮਤਕਾਰ ਦਿਖਾ ਸਕਾਂ। ਪਰ ਭਾਈ ਲੰਗਾਹ ਜੀ ਸ਼ਾਹ ਹੁਸੈਨ ਦੀ ਇਹ ਗੱਲ ਨਾ ਮੰਨੇ ਤੇ ਆਖਣ ਲੱਗੇ ਕਿ ਮੈਨੂੰ ਤੁਹਾਡੇ ਪਾਸ ਮੇਰੇ ਗੁਰੂ ਜੀ ਨੇ ਭੇਜਿਆ ਹੈ ਉਂਜ ਮੈਂ ਤੁਹਾਡੇ ਪਾਸ ਕਦੀ ਵੀ ਆਉਣ ਵਾਲਾ ਨਹੀਂ ਸੀ, ਪਰ ਹੁਣ ਮੈਨੂੰ ਮੇਰੇ ਗੁਰੂ ਜੀ ਦਾ ਹੁਕਮ ਹੋਇਆ ਹੈ ਤੇ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪਵੇਗੀ। ਪਰ ਸ਼ਾਹ ਹੁਸੈਨ ਫਿਰ ਵੀ ਨਾ ਮੰਨਿਆ ਤੇ ਦੋਹਾਂ ਵਿਚਕਾਰ ਕਹਾ ਸੁਣੀ ਹੋ ਗਈ। ਕਹਾ ਸੁਣੀ ਇੰਨੀ ਵੱਧ ਗਈ, ਅਖੀਰ ਵਿੱਚ ਸ਼ਾਹ ਹੁਸੈਨ ਆਵੇਸ਼ ਵਿੱਚ ਆਣ ਕੇ ਇੱਕ ਲੱਠ ਲੈ ਕੇ ਭਾਈ ਲੰਗਾਹ ਜੀ ਨੂੰ ਮਾਰਨ ਲਈ ਦੌੜਿਆ ਤੇ ਆਖਣ ਲੱਗਾ ਕਿ ਜਾਂਦਾ ਕਿ ਨਹੀਂ? ਮਾਰ ਦੇ ਡਰ ਤੋਂ ਭਾਈ ਲੰਗਾਹ ਜੀ ਨੇ ਆਪਣੀ ਵਿਸਾਖੀ ਉੱਥੇ ਹੀ ਛੱਡ ਦਿੱਤੀ ਤੇ ਉੱਠ ਕੇ ਦੌੜਨ ਲੱਗੇ। ਤਾਂ ਥੋੜ੍ਹੀ ਅੱਗੇ ਜਾ ਕੇ ਜਦੋਂ ਉਹਨਾਂ ਨੇ ਥੱਲੇ ਵੱਲ ਝਾਤੀ ਮਾਰੀ ਤਾਂ ਆਪਣੀਆਂ ਦੋਨਾਂ ਲੱਤਾਂ ਨੂੰ ਚੱਲਦਿਆਂ ਦੇਖ ਕੇ ਹੈਰਾਨ ਹੋ ਗਏ ਕਿ ਮੇਰੀ ਲੱਤ ਤਾਂ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਹੈ, ਹੁਣ ਮੈਨੂੰ ਵਿਸਾਖੀ ਦੀ ਵੀ ਲੋੜ ਨਹੀਂ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਕੌਤਕ ਆਪਣੀ ਅੱਖੀਂ ਦੇਖਿਆ, ਉਹ ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਜਪਣ ਲੱਗੇ। ਭਾਈ ਲੰਗਾਹ ਜੀ ਮਨ ਹੀ ਮਨ ਖੁਸ਼ ਹੁੰਦੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੇ ਹੋਏ ਵਾਪਿਸ ਪਰਤ ਆਏ। ਤੇ ਜਦੋਂ ਪਿੰਡ ਵਿੱਚ ਉਸ ਚੌਧਰੀ ਨੇ ਭਾਈ ਲੰਗਾਹ ਨੂੰ ਪੂਰੀ ਤਰ੍ਹਾਂ ਠੀਕ ਵੇਖਿਆ, ਤਾਂ ਉਹ ਆਪਣੀ ਮੂਰਖਤਾ ਤੇ ਬੜਾ ਪਛਤਾਇਆ ਤੇ ਗੁਰੂ ਜੀ ਪਾਸ ਜਾ ਕੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ। ਸਤਿਨਾਮ ਸ਼੍ਰੀ ਵਾਹਿਗੁਰੂ।